ਹੈਲੋ ਮੈਂ ਮੋਤੀਪੁਰ ਖਾਲਸਾ ਸਰਵਸੰਮਤੀ ਨਾਲ ਸਰਪੰਚ ਚੁਣੇ ਹੋਈ ਕੀ ਕਹਿਣਾ ਚਾਹੁੰਦੇ ਆ ਤੁਹਾਡੇ ਕੋਲ ਅੱਜ ਤੁਸੀਂ ਉਹਨਾਂ ਦੇ ਰੂਪਾਏ ਪਾਇਆ ਸਾਡੇ 103 ਗ੍ਰਾਮ ਪੰਚਾਇਤਾਂ ਦੇ ਵਿੱਚੋਂ ਮੋਤੀਪੁਰ ਖਾਲਸਾ ਦੇ ਸਰਦਾਰ ਮਨਜੀਤ ਸਿੰਘ ਦੀ ਸਰਵਸੰਮਤੀ ਨਾਲ ਸਰਪੰਚ ਚੁਣੇਗੇ ਅਤੇ ਪੰਜ ਪੰਚ ਚੁਣੇਗੇ ਸਰਵਸੰਮਤੀ ਨਾਲ ਇਹ ਬਹੁਤ ਖੁਸ਼ੀ ਦੀ ਗੱਲ ਹੈ ਕਿਉਂਕਿ ਸਰਕਾਰ ਨੇ ਪਹਿਲਾਂ ਹੀ ਅਨਾਉਂਸ ਕੀਤਾ ਵੀ ਇਹਨਾਂ ਨੂੰ 5 ਲੱਖ ਦੇਣਾ ਹੈ ਸਰਵਸੰਮਤੀ ਦਾ ਇਸ ਲਈ ਬਹੁਤ ਵਧੀਆ ਹੋਇਆ ਮੈਂ ਕਹਿੰਨੀ ਹੋਰ ਵੀ ਸਾਡੀ ਪੰਚਾਇਤਾਂ ਇਦਾਂ ਸਰਵਸੰਮਤੀ ਨਾਲ ਚੁਣੀਆਂ ਜਾਣ। ਬਹੁਤ-ਬਹੁਤ ਇਹਨਾਂ ਦਾ ਧੰਨਵਾਦ ਪੰਚਾਇਤ ਦਾ ਜਿਹੜੇ ਸਰਵਸੰਮਤੀ ਨਾਲ ਚੁਣੇ ਗਏ ਨੇ। ਨਾਲੇ ਯੰਗ ਮੁੰਡੇ ਪਹਿਲੀ ਗੱਲ ਇਹ ਵੀ ਯੰਗ ਬੱਚੇ ਨੇ ਇਹਨਾਂ ਨੂੰ એનર્ਜੀ ਇਹਨਾਂ ਦੇ ਵਿੱਚ ਕੰਮ ਕਰਨ ਦਾ ਜਜ਼ਬਾ ਹੈ। ਤੇ ਬਹੁਤ ਵਧੀਆ। ਪੰਚਾਇਤਾਂ ਵਿੱਚ ਅਵੇਰਨੈਸ ਆ ਰਹੀ ਹੈ ਕੋਈ ਸਰਵਸੰਮਤੀ ਨਾਲ ਹੋਵੇ। ਬਿਲਕੁਲ ਬਿਲਕੁਲ ਸਾਡੇ ਹੋਰ ਵੀ ਹੋਣ ਦੀ ਸੰਭਾਵਨਾ ਹੈਗੀ ਆ। ਹਾਂ। ਮੇイビー 4 ਤਰੀਕ ਤੱਕ ਆਪਨ ਕਨਫਰਮ ਹੋ ਜਾਣਾ ਵੀ ਕਾਫੀ ਪੰਚਾਇਤਾਂ ਦੇ ਵਿੱਚ ਸਰਬਸੰਮਤੀ ਹੋ ਜਾਣੀ ਆ। ਕੀ ਪਿੰਡਾਂ ਦੀਆਂ ਗਰੰਟੀਆਂ ਜਿਹੜੀਆਂ ਪੰਚਾਇਤਾਂ ਜਿਹੜੀਆਂ ਸਰਬਸੰਮਤੀ ਉਹਨਾਂ ਨੂੰ ਗਰੰਟਾ ਬਿਲਕੁਲ ਬਿਲਕੁਲ 5 ਲੱਖ ਸਰਕਾਰ ਨੇ ਅਨਾਉਂਸ ਕੀਤਾ 5 ਲੱਖ ਦੇਣਾ ਆ। ਹਾਂ ਪ੍ਰਤੀ ਪੰਚਾਇਤ ਸਰਬਸੰਮਤੀ ਦਾ ਅਸੀਂ ਕੌਣੀਆਂ ਸਰਸੰਮਤੀ ਨਾਲ ਹੋਈ ਆ ਕਿ ਤੁਸੀਂ ਖੁਸ਼ੀ ਮਹਿਸੂਸ ਤਾਂ ਅਸੀਂ ਬੜੀ ਖੁਸ਼ੀ ਮਹਿਸੂਸ ਕਰ ਰਹੇ ਆ ਸਾਡੀ ਅੱਜ ਇੱਕੀ ਛੇਵੀਂ ਵਾਰ ਜਿਹੜੀ ਸਰਸੰਮਤੀ ਨਾਲ ਪੰਚਾਇਤ ਬਣੀ ਆ ਤੇ ਇਸ ਕਰਕੇ ਸਾਰੇ ਪਿੰਡ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇਹ ਪਰ અનુਮਾਨ ਦਿੱਤਾ ਤੇ ਸਾਡੀ ਸਾਰਿਆਂ ਦੀ ਗੱਲ ਮੰਨੀ ਜਦੋਂ ਪਹਿਲਾਂ ਅਸੀਂ ਚਾਰ ਜਣੇ ਖੜੇ ਸੀ ਦਾਅਵੇਦਾਰ ਸੀਗੇ ਲੇਕਿਨ ਜਦੋਂ ਗੁਰਦੱਤ ਸਾਹਿਬ ਆ ਗਏ ਅਸੀਂ ਸਮਝਾਇਆ ਤੇ ਫਿਰ ਉਹਨਾਂ ਨੇ ਜਿਹੜੀ ਸਹਿਮਤੀ ਪ੍ਰਗਟ ਕੀਤੀ ਐ ਸਦਮਜੀਤ ਸਿੰਘ ਤੇ ਤੇ ਬਾਕੀ ਸਾਡੇ ਮੈਂਬਰ ਪੰਚਾਇਤ ਦੇ ਆ ਬੀਬੀ ਹਰਪੀ ਗੌਰ ਤੇ ਆਪਣੇ ਹਰਪੀ ਸਿੰਘ ਇਹਨਾਂ ਦੇ ਨਾਂ ਆ ਤੇ ਇਧਰੋਂ ਆਪਣੇ ਪੇਲੇ ਵਾਸੀ ਵੀ ਨਾਂ ਦੇ ਆ ਮਨ ਲਈ ਵੀ ਪਤਾ ਲੱਗਾ ਵੀ ਕਾਫੀ ਪਹਿਲਾਂ ਵੀ ਸਮੇ ਸਰਸਵੰਤੀ ਨਾਲ ਚੋਣ ਹੁੰਦੀਆਂ ਰਹੀਆਂ ਪਹਿਲੀ ਵਾਰੀ ਹਾਂਜੀ ਪੰਜਵੀਂ ਵਾਰ ਪਹਿਲਾਂ ਆ ਕਿ 6ਵੀਂ ਵਾਰ ਸਰਸਵੰਤੀ ਦਾ ਪੰਜਾਬ ਜਿਹੜੀ ਸਾਡੀ ਚੁਣੀ ਗਈ ਹੈ ਤੇ ਮੈਂ ਬਾਕੀ ਪਿੰਡਾਂ ਨੂੰ ਵੀ ਬੇਨਤੀ ਕਰਦਾ ਵੀ ਇਸੇ ਤਰ੍ਹਾਂ ਸਰਸਵੰਤੀ ਨਾਲ ਇੱਕ ਤਾਂ ਪਿੰਡ 'ਚ ਪਾਰਟੀਵਾਦੀ ਨਹੀਂ ਬਣਦੀ ਤੇ ਸਾਰੇ ਜਿਹੜੇ ਵੀਰ ਉਹਨਾਂ ਦੀ ਬੇਨਤੀ ਹੈ ਵੀ ਉਹ ਸਰਸਵੰਤੀ ਦਾ ਪੰਜਾਬਤਾ ਚੋਣ ਵਾਦਤ ਤੇ ਇਸ ਕਰਕੇ ਜਿਹੜਾ ਸਾਡੇ ਸਟਾਫ ਨੂੰ ਵੀ ਡਿਊਟੀਆਂ ਲੱਗਦੀਆਂ ਉਹ ਵੀ ਘਟਣ ਤੇ ਬਾਕੀ ਅਸੀਂ ਵਾਦਤ ਵਾਦ ਪਿੰਡ ਵਾਸਤੇ ਸੇਵਾ ਹੀ ਕਰਨੀ ਆ ਜਿਹੜਾ ਆਪਣਾ ਕੰਮ ਛੱਡ ਕੇ ਦੂਜੇ ਦੀ ਸੇਵਾ ਕਰ ਸਕਦਾ ਉਹ ਉਹਨਾਂ ਨੂੰ ਅੱਗੇ ਲਿਓ ਇਸ ਸਾਡੇ ਨੌਜਵਾਨ ਨੇ ਵੀ ਹਰਪੀ ਸਿੰਘ ਇੱਧਰ ਬਿਠੇ ਨੇ ਤੇ ਰਿਸ਼ਪਿੰਦਰ ਸਿੰਘ ਤੇ ਸਾਡੇ ਤੁਹਾਡੇ ਨੌਜਵਾਨ ਨੇ ਤੁਸੀਂ ਪੰਜ ਬਣਾਈ ਐ ਕੀ ਮਸੂਹ ਪਸੀ ਚੋਂ ਦੀ ਫੇਰ ਕੀ ਮੋਕਾ ਇਹ ਕਿ ਨਾ ਇਹਨਾਂ ਚ ਅਸੀਂ ਵੱਖਰੇ ਦੇਖੀ ਪਿੰਡ ਵਾਸਤੇ ਸਾਨੂੰ ਕੋਈ ਵੀ ਕੰਮ ਹੋਇਆ ਤਾਂ ਇਹਨਾਂ ਨੇ ਮੂਰੇ ਹੋ ਕੇ ਕੰਮ ਕੀਤੇ ਆ ਚਾਹੇ ਸਾਨੂੰ ਪੈਸਾ ਕੋ ਸਰਕਾਰਾਂ ਦੇ ਕੰਮ ਸੀ ਸਪੰਡ ਤੇ ਦਰਿਆ ਦੇ ਬੰਨ ਤੇ ਬਿੱਟੇ ਪਾਉਣੀ ਸੀ ਇਹਨਾਂ ਨੇ ਮੂੜੇ ਨੂੰ ਮੂੜਾ ਲਾ ਕੇ ਕੀ ਤੱਕੂ ਵੀ ਪਿੰਡ ਦਾ ਕਾਰਜ ਹੋਇਆ ਇਹ ਮੂਰੇ ਹੋ ਕੇ ਕਰਦੇ ਆ ਅਸੀਂ ਸੋਚਿਆ ਵੀ ਜੇ ਇਹ ਮੂਰੇ ਹੋ ਕਰਦੇ ਤੇ ਇਹਨਾਂ ਨੂੰ ਹੀ ਸੇਵਾ ਲਈ ਮੌਕਾ ਦਈਏ ਤੇ ਪਿੰਡ ਦੇ ਸਾਰੇ ਨੂੰ ਸੋਚਿਆ ਭਜੀ ਕੀ ਨਾਮ ਹੈ ਤੁਹਾਡਾ ਤੁਸੀਂ ਪੰਜ ਚੁਣੇ ਗਏ ਸਰਬਸੰਮਤੀ ਦੇ ਨੁਮਾਇੰਦੇ ਹਾਂਜੀ ਮੇਰਾ ਨਾਮ ਰਸ਼ਪਿੰਦਰ ਕੁਮਾਰ ਜੀ ਤੇ ਸਰਬਸੰਮਤੀ ਨਾਲ ਹੀ ਪੰਚਾਇਤ ਬਣੀ ਹੈ ਸਾਡੇ ਪਿੰਡ ਦੀ ਜੀ ਬੜੀ ਖੁਸ਼ੀ ਦੀ ਗੱਲ ਹੈ ਸਾਡੇ ਲਈ ਹਾਂਜੀ ਬਾਕੀ ਪਿੰਡਾਂ ਦੇ ਪੰਚਾਇਤਾਂ ਤੋਂ ਵੀ ਮੈਸੇਜ ਹੈ ਬਾਕੀ ਪਿੰਡਾਂ ਦੀਆਂ ਪੰਚਾਇਤਾਂ ਨੂੰ ਇਹੀ ਹੈ ਕਿ ਤੁਸੀਂ ਸਰਬਸੰਮਤੀ ਨਾਲ ਚੁਣੋ ਉਹਦੇ ਨਾਲ ਸਾਰਿਆਂ ਦਾ ਵਿਕਾਸ ਹੋਊਗਾ ਹਨਾ ਫਾਇਦਾ ਹੋਊਗਾ ਸੱਡਾ